ਤਾਂ Tarunpreet Sondh ਹੋਰੀ ਮੰਤਰੀ ਸਾਹਿਬ, ਅੱਜ ਦੇ ਬਜਟ ਨੂੰ ਲੈ ਕੇ ਬਹੁਤ ਸਾਰੀਆਂ ਉਮੀਦਾਂ ਸੀਗੀਆਂ, ਤੁਸੀਂ ਇਸ ਬਜਟ ਨੂੰ ਕਿੰਨੇ ਨੰਬਰ ਦੇ ਰਹੇ ਹੋ?
ਮੈਂ ਆਪਣੇ ਅੱਜ ਤੱਕ ਦੇ ਪੋਲੀਟੀਕਲ ਸਫ਼ਰ ਦੇ ਵਿੱਚ ਜਦੋਂ ਤੋਂ ਸੁਰਤ ਸੰਭਾਲੀ ਆ, ਮੈਂ ਇੰਨਾ ਸ਼ਾਨਦਾਰ ਬਜਟ ਪਹਿਲੀ ਵਾਰ ਦੇਖਿਆ ਜਿਹਦੇ 'ਚ ਹਰ ਇੱਕ ਸੈਕਟਰ ਨੂੰ, ਹਰ ਇੱਕ ਸ਼ੋਬੇ ਨੂੰ ਨਾਲ ਸੰਮਿਲਿਤ ਕੀਤਾ ਗਿਆ ਹੋਵੇ ਔਰ ਹਰ ਇੱਕ ਪਹਿਲੂ ਨੂੰ ਮੱਦੇਨਜ਼ਰ ਰੱਖਦੇ ਹੋਏ ਬਜਟ ਪੇਸ਼ ਕੀਤਾ। ਮੈਂ ਇਹਦੇ 'ਚ ਕੁਝ ਜਿਵੇਂ ਤੁਹਾਨੂੰ ਆંકੜੇ ਦੱਸ ਰਿਹਾ, ਦੇਖੋ ਕਿੱਡੀ ਵੱਡੀ ਗੱਲ ਹੈ ਕਿ 2021-22 'ਚ ਜਿਹੜਾ ਐਕਸਾਈਜ਼ ਦਾ ਰੈਵਨਿਊ ਸੀ 6200 ਕਰੋੜ ਸੀ, ਜਿਹੜਾ ਇਸ ਵਾਰ 24-25 ਚ ਅਸੀਂ 10,350 ਕਰੋੜ ਤੇ ਲੈ ਗਏ। ਤੇ ਜੇ ਟੋਟਲ ਤੁਸੀਂ ਸਟੇਟ ਰੈਵਨਿਊ ਦੀ ਗੱਲ ਕਰੋ, ਜਦੋਂ ਕਾਂਗਰਸ ਸਾਨੂੰ ਇਹ ਰਾਜ ਆਪਣਾ ਦੇ ਕੇ ਛੱਡ ਕੇ ਗਈ ਹੈ, ਉਸ ਸਮੇਂ 21-22 ਦੇ ਵਿੱਚ ਟੋਟਲ ਸਟੇਟ ਦੇ ਰੈਵਨਿਊ ਦੀ ਗੱਲ ਕਰ ਰਹੇ ਹਾਂ, ਸਟੇਟ ਰੈਵਨਿਊ ਉਹਦੇ 'ਚ ਕੁੱਲ 37,000 ਕਰੋੜ ਦਾ ਇਹਨਾਂ ਦਾ ਰੈਵਨਿਊ ਸੀ, ਜਿਹੜਾ ਅੱਜ ਅਸੀਂ 57,000 ਕਰੋੜ ਤੇ ਲੈ ਗਏ। ਅੱਜ 20,500 ਕਰੋੜ ਰੁਪਈਆ ਅਸੀਂ ਜਿਹੜਾ ਵਾਧਾ ਸਟੇਟ ਦੇ ਰੈਵਨਿਊ 'ਚ ਕੀਤਾ, ਇਹ ਸਿਰਫ ਜੇ ਦੂਰ ਅੰਦੇਸ਼ੀ ਸੋਚ ਸੀ ਉਹਦੇ ਨਾਲ ਕੀਤਾ।
ਵਿਰੋਧੀ ਪਾਰਟੀ ਕਹਿੰਦੇ ਆંકੜੇ ਦੱਸਦੇ ਨੇ ਪਿਛਲੇ 3 ਸਾਲ ਦੀਆਂ ਜਿਹੜੀਆਂ ਬਜਟ ਦੇ ਗਿਣਾਈਆਂ ਸੀਗੀਆਂ ਉਹੀ ਨਹੀਂ ਮੁਕੰਮਲ ਹੋਈਆਂ।
ਕੀ ਗੱਲ ਕਰਦੇ ਨੇ ਜੀ ਉਹ? ਕੱਲ ਨੂੰ ਬਜਟ ਦਾ ਬਹਿਸ ਹੈ, ਇੱਕ ਇੱਕ ਤਫਤੀਸ਼, ਇੱਕ ਇੱਕ ਚੀਜ਼ ਤੇ ਸਾਡੇ ਨਾਲ ਬਹਿਸ ਕਰ ਲੈਣ। ਕਿਹੜਾ ਵਿਰੋਧੀ ਕਹਿੰਦਾ ਇਹ? ਮੈਨੂੰ ਮਾੜਾ ਇਸ ਗੱਲ ਦਾ ਪਤਾ ਲੱਗੇ ਵੀ ਵਿਰੋਧੀ ਕਹਿ ਕੇ ਕਿਹੜਾ ਗਿਆ ਇਹ।
ਪ੍ਰਤਾਪ ਬਾਜਵਾ ਹੋਰੀ ਤਾਂ ਕਹਿੰਦੇ ਜ਼ਹਿਰ ਖਾਨ ਜੋਗੇ ਪੈਸੇ ਨਹੀਂ।
ਸਠਿਆ ਗਏ ਉਹ ਤਾਂ ਸਠਿਆ ਗਏ, ਪਤਾ ਨਹੀਂ ਕੀ ਕੁਝ ਬੋਲੀ ਜਾਂਦੇ ਨੇ। ਕੱਲ ਆਪਣੇ ਹੀ ਸਵਾਲ ਲਾ ਕੇ ਆਪੇ ਫਸ ਗਏ ਤੇ ਅੱਜ ਹੁਣ ਆਹ ਗੱਲਾਂ ਕਰੀ ਜਾਂਦੇ ਨੇ। ਆ ਜਿੰਨਾ ਅਸੀਂ ਆ ਬਜਟ ਦੇ ਵਿੱਚ ਸਾਰਾ ਕੁਝ ਇਹਦੇ 'ਚ ਕੀਤਾ, ਜਿਹਦੇ 'ਚ ਹੁਣ ਮੈਂ ਤੁਹਾਨੂੰ ਮੇਨਲੀ ਇੱਕ ਦੋ ਪੁਆਇੰਟ ਹੋਰ ਦੱਸ ਦਿੰਦਾ, ਜਿਹਦੇ ਵਿੱਚ ਅਸੀਂ ਲੋਕਲ ਬਾਡੀ ਨੂੰ, ਲੋਕਲ ਬਾਡੀ ਡਿਪਾਰਟਮੈਂਟ ਨੂੰ 6000 ਕਰੋੜ ਦੇ ਲਗਭਗ ਅਸੀਂ ਇਸ ਵਾਰ ਬਜਟ ਸੈਂਕਸ਼ਨ ਕੀਤਾ ਜੀ। ਔਰ ਹੈਲਥ ਦੇ ਲਈ 6000 55,000 5598 ਕਰੋੜ ਰੁਪਈਆ ਹੈਲਥ ਲਈ ਇਕੱਲੇ ਲਈ ਸੈਂਕਸ਼ਨ ਕੀਤਾ। ਐਡਾ ਵੱਡਾ ਬਜਟ, ਇੰਨਾ ਸ਼ਾਨਦਾਰ ਬਜਟ ਪੇਸ਼ ਕੀਤਾ ਹੋਵੇ ਔਰ ਪਿੰਡਾਂ ਦੇ ਟੋਭਿਆਂ ਦਾ ਦੇਖੋ, ਪਿੰਡਾਂ ਦੇ ਬੁਨਿਆਦੀ ਸਹੂਲਤਾਂ ਕੀ ਹੁੰਦੀਆਂ? ਟੋਭੇ, ਨਹਿਰੀ ਪਾਣੀ, ਨਹਿਰੀ ਖਾਲਾਂ, ਉੱਥੇ ਥਾਪਰ ਮਾਡਲ, ਸੀਚੇਵਾਲ ਮਾਡਲ ਬਣਾਉਣਾ, ਉੱਥੇ ਖੇਡ ਦੇ ਮੈਦਾਨ ਬਣਾਉਣਾ।
ਸੀਚੇਵਾਲ ਮਾਡਲ ਦਾ ਜ਼ਿਕਰ ਕੀਤਾ ਪ੍ਰਤਾਪ ਬਾਜਵਾ ਨੇ, ਕਹਿੰਦੇ ਥਾਪਰ ਮਾਡਲ ਹੋਣਾ ਚਾਹੀਦਾ ਸੀ, ਇਹ ਕਿਹੜੇ ਇੰਜੀਨੀਅਰ ਨੇ, ਕਿੱਥੋਂ ਇਹ ਲੈ ਆਏ, ਵਿਰੋਧ ਕਰ ਰਹੇ ਸੀ।
ਤੇ ਫਿਰ ਸਾਡੇ ਮੰਤਰੀ ਸਾਹਿਬ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਜਿਹੜੀ ਇੰਜੀਨੀਅਰਿੰਗ ਹੁੰਦੀ ਹੈ ਨਾ, ਜਿਹੜੀ ਵਿੱਦਿਆ ਹੁੰਦੀ ਹੈ, ਉਹਦੇ ਤੇ ਤੁਸੀਂ ਕਿਸੇ ਦੀ ਸਟੈਂਪ ਨਹੀਂ ਲੱਗੀ ਹੁੰਦੀ, ਉਹ ਕਿਸੇ ਦੇ ਬਾਪ ਦਾਦਾ ਦੀ ਵਿਰਾਸਤ ਨਹੀਂ ਹੁੰਦੀ। ਕੋਈ ਵੀ ਇੱਕ ਇਨਸਾਨ ਚਾਹੇ ਕੋਈ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ, ਅਗਰ ਉਹਨੇ ਕੋਈ ਖੋਜ ਕੀਤੀ ਹੈ, ਕਾਢ ਕੀਤੀ ਹੈ, ਅੱਜ ਤੱਕ ਦੇ ਜਿੰਨੇ ਸਾਇੰਟਿਸਟ ਹੋਏ ਨੇ, ਕੋਈ 8 ਪੜ੍ਹਿਆ, 10 ਪੜ੍ਹਿਆ, 12 ਪੜ੍ਹਿਆ ਸੀ, ਪਰ ਉਹਨਾਂ ਨੇ ਖੋਜਾਂ ਉਹ ਕਰਤੀਆਂ ਜਿਹੜੀਆਂ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਗਈਆਂ। ਸੋ ਉਹਨਾਂ ਦੀਆਂ ਕੀਤੀਆਂ ਖੋਜਾਂ ਦੇ ਉੱਤੇ ਅੱਗੇ PhDਆਂ ਹੋ ਰਹੀਆਂ। ਸੋ ਜੇ ਅੱਜ ਇੱਕ ਕਿਸੇ ਚੰਗੇ ਬੰਦੇ ਨੇ ਚੰਗਾ ਕੰਮ ਪੰਜਾਬ ਦੇ ਅੰਦਰ ਕੀਤਾ, ਉਹਦੀ ਸਰਾਹਨਾ ਕਰਨੀ ਚਾਹੀਦੀ ਹੈ, ਨਾ ਕਿ ਕੰਡੈਮ ਕਰਨਾ ਚਾਹੀਦਾ।
ਮਹਿਲਾਵਾਂ ਉਡੀਕ ਰਹੀਆਂ ਸੀ, ਕਹਿੰਦੇ ਕਿ ਸ਼ਾਇਦ ਇਸ ਵਾਰ 1000 ਜਾਂ 1100 ਆ ਜਾਣਗੇ, ਉਹਨਾਂ ਨੂੰ ਇੰਤਜ਼ਾਰ ਹੋਰ ਕਰਨਾ ਪਏਗਾ। ਇਸ ਵਾਰ ਵੀ ਬਜਟ 'ਚ ਮਹਿਲਾਵਾਂ ਲਈ ਨਹੀਂ ਪੈਸੇ ਆਏ ਨਹੀਂ।
ਅਸੀਂ ਜਿਹੜੇ ਸਾਡੇ ਕੋਲ ਇਸ ਸਮੇਂ ਸਭ ਤੋਂ ਪਹਿਲਾਂ ਪ੍ਰੋਰੋਗੇਟਿਵ ਤੇ ਕੰਮ ਸੀ, ਜਿਹਦੇ 'ਚ ਚਾਹੇ ਲਿੰਕ ਰੋਡਾਂ ਸੀ, ਬੁਨਿਆਦੀ ਢਾਂਚਾ ਸੀ ਪਿੰਡਾਂ ਦਾ, ਚਾਹੇ ਉਹਦੇ 'ਚ ਆਪਣੇ ਜਿਹੜੇ ਆਪਣੀਆਂ 300 ਯੂਨਿਟ ਬਿਜਲੀ ਚੱਲ ਰਹੀ ਸੀ, ਇਹਦਾ ਹੋ ਗਿਆ, ਫਾਰਮਰਸ ਦਾ ਕੰਮ ਹੋ ਗਿਆ, ਇਹਦੇ 'ਚ ਐਗਰੀਕਲਚਰ ਦੀ ਕ੍ਰੌਪ ਡਾਈਵਰਸੀਫਿਕੇਸ਼ਨ ਹੋ ਗਈ। ਇਹ ਜਿਹੜੀਆਂ ਚੀਜ਼ਾਂ ਸੀ, ਅਸੀਂ ਇਹਦੇ ਤੇ ਬੁਨਿਆਦੀ ਚੀਜ਼ਾਂ ਦੇ ਉੱਤੇ ਵਰਕਆਊਟ ਕੀਤਾ। ਆਉਣ ਵਾਲੇ ਸਮੇਂ 'ਚ ਵੀ ਅਸ਼ੋਰ, ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਬਹੁਤ ਜਲਦੀ ਇਹ 1100 ਰੁਪਏ ਵਾਲੀ ਵੀ ਸਕੀਮ ਇਹਦੇ 'ਚ ਪੂਰੀ ਕਰ ਦਿਆਂਗੇ।
ਤੁਹਾਨੂੰ ਲੱਗਦਾ ਹੈ ਕਿ ਇੱਕ ਸਾਲ ਹੋਰ ਇੰਤਜ਼ਾਰ ਕਰਨਾ ਹੋਵੇਗਾ ਮਹਿਲਾਵਾਂ ਨੂੰ 1100 ਲਈ, ਜਿਹੜੀ ਆਪੋਜੀਸ਼ਨ
ਨਹੀਂ, ਸਾਲ ਨਹੀਂ ਇੰਤਜ਼ਾਰ ਕਰਨਾ ਪੈਂਦਾ, ਉਸ ਤੋਂ ਪਹਿਲਾਂ ਕਰ ਦਿਆਂਗੇ।
ਇਸ ਬਜਟ 'ਚ ਨਹੀਂ ਰੱਖਿਆ?
ਨਹੀਂ, ਕਰ ਦਿਆਂਗੇ ਅਸੀਂ। ਕੋਈ ਇਸ ਬਜਟ ਦੇ ਵਿੱਚ ਤਰਮੀਮ ਨਹੀਂ, ਪਰ ਅਸੀਂ ਕਰ ਦਿਆਂਗੇ ਹੁਣ।
ਨਹੀਂ, ਇਸ ਬਜਟ 'ਚ ਨਹੀਂ ਰੱਖਿਆ ਗਿਆ। ਕਿਸ ਤਰੀਕੇ ਨਾਲ? ਜੇ ਬਜਟ 'ਚ ਨਹੀਂ, ਫਿਰ ਕਿਸ ਤਰੀਕੇ ਨਾਲ?
ਨਹੀਂ, ਉਹ ਤਾਂ ਜਦੋਂ ਵੀ ਦੇਖੋ, ਇਹ ਜਿਹੜਾ ਐਸਟੀਮੇਟਡ ਬਜਟ ਹੁੰਦਾ, ਜਦੋਂ ਜਦੋਂ ਵੀ ਤੁਹਾਡੇ ਕੋਲ ਸਟੇਟ ਦਾ ਮਾਲੀਆ ਹੈ, ਜਦੋਂ ਸਟੇਟ ਦੇ ਮਾਲੀਏ ਦੇ ਹਾਲਾਤ ਇਸ ਤੇ ਆਪਣੀ ਜਿਹੜੀ ਦੇਖੋ ਨਾ ਕਿੰਨੀ ਅਸੀਂ ਇੰਡਸਟਰੀ ਨੂੰ ਪ੍ਰਮੋਟ ਕਰ ਰਹੇ ਹਾਂ। ਇੰਡਸਟਰੀ ਕਿੰਨੀ ਹੈ ਸਾਡੇ ਕੋਲ ਇਸ ਵਾਰ? 90,000 ਕਰੋੜ ਰੁਪਈਆ ਜਿਹੜਾ ਸਟੇਟ ਦੇ ਵਿੱਚ ਇਨਵੈਸਟ ਹੋਇਆ। ਜਿਵੇਂ ਹੀ ਇਹ ਇੰਡਸਟਰੀ ਦਾ ਸਾਡੇ ਕੋਲ ਉਰੇ ਆਣੀ ਸ਼ੁਰੂ ਹੋ ਕੇ ਰੈਵਨਿਊ ਜਨਰੇਟ ਹੋਣਾ ਸ਼ੁਰੂ ਹੋ ਗਿਆ, ਅਸੀਂ ਆਉਣ ਵਾਲੇ ਸਮੇਂ 'ਚ ਇਹ 1100 ਰੁਪਈਆ ਵੀ ਦੇ ਦੇਣਾ ਸੀ। ਅਸੀਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਦੇ। ਤੁਹਾਨੂੰ ਕੋਈ ਵੀ ਇੱਕ ਯਾਦ ਰੱਖਿਓ, ਕੋਈ ਵੀ ਸਰਕਾਰ ਹੁੰਦੀ ਹੈ, ਉਹਨੇ ਜੋ ਆਪਣਾ ਮੈਨੀਫੈਸਟੋ ਦਿੱਤਾ ਹੁੰਦਾ, 5 ਸਾਲ 'ਚ ਪੂਰਾ ਕਰਨਾ ਹੁੰਦਾ।
2027 ਦੀ ਝਲਕ ਹੈ ਇਸ ਬਜਟ ਦੇ ਵਿੱਚ, ਤੁਹਾਨੂੰ ਲੱਗਦਾ 27 ਚ ਫਾਇਦਾ ਹੋਵੇਗਾ?
100%। ਅਸੀਂ ਤੁਹਾਨੂੰ ਇਹ ਵਾਅਦਾ ਕਰਦੇ ਹਾਂ, ਮੈਂ ਉਰੇ ਔਨ ਰਿਕਾਰਡ ਵਾਅਦਾ ਕਰਦਾ, 1100 ਰੁਪਈਆ ਅਸੀਂ ਆਪਣੀਆਂ ਮਾਤਾਵਾਂ ਨੂੰ, ਭੈਣਾਂ ਨੂੰ ਦੇ ਕੇ ਅਗਲੀ ਇਲੈਕਸ਼ਨ ਤਾਂ ਲੜਨ ਆਵਾਂਗੇ।